ਮੈਗਾਸੋਨਿਕ ਨਾਮ ਹਾਰਨ ਦਾ, Roots ਕੰਪਨੀ ਦੇ ਹਾਰਨ ਨੇ।
ਠੀਕ ਹੈ ਜੀ।
1680 ਰੁਪਏ 'ਚ ਤੁਹਾਨੂੰ ਉਪਲਬਧ ਕਰਾਏ ਜਾਣਗੇ, ਗਾਰੰਟੀ ਦਵਾਂਗੇ ਨਾਲੇ ਹਾਰਨਾਂ ਦੀ ਪੂਰੀ। ਇੱਕ ਇਹ ਟਰਾਲੀਆਂ ਨੂੰ ਬੜੀਆਂ ਲਾਈਟਾਂ ਲੱਗਦੀਆਂ ਜੀ ਅੱਜ ਕੱਲ੍ਹ, ਆਹ ਦੇਖੋ, ਆਹ ਟਰਾਲੀਆਂ ਨੂੰ ਬੜੀਆਂ ਲੱਗਦੀਆਂ।
ਕੀ ਬਾਤ ਹੈ। ਓਕੇ।
ਇਹ 50 ਰੁਪਏ 'ਚ ਦਵਾਂਗੇ ਜੀ ਕੁੱਲ ਤੁਹਾਨੂੰ ਹੋਲਸੇਲ ਰੇਟ ਦੇ ਵਿੱਚ 50 ਰੁਪਏ।
ਜੀ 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 ਜੀ। ਵਾਹ ਜੀ ਜੀ।
ਇਹ LED ਲਾਈਟਾਂ ਜੀ, PCR light ਜਿਹਨੂੰ ਕਹਿੰਦੇ ਨੇ ਅੱਜ ਕੱਲ੍ਹ।
ਇਹ ਅੱਛਾ, ਗੱਡੀ ਦੇ ਅੱਗੇ ਫਰੰਟ ਤੇ ਲੱਗ ਜਾਂਦੀ ਹੈ ਜੀ।
ਹਾਂਜੀ ਭਾਜੀ, ਇਹ PCR light ਹੈ ਜੀ, ਰੈੱਡ ਬਲੂ, ਇਹ ਗੱਡੀ ਦੇ ਅੱਗੇ ਲੱਗਦੀਆਂ ਜੀ।
ਹਾਂ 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 ਹਾਂ। ਜੀ ਜੀ।
ਇਹ ਕੁੱਲ ਰੇਂਜ ਇਹਦੀ ਹੈਗੀ ਜੀ 650 ਰੁਪਏ। ਇਹ ਥਾਰ ਨੂੰ ਲੱਗਦੀਆਂ ਜੀ ਲਾਈਟਾਂ।
ਇਹ ਤੇ ਭਾਜੀ ਮੇਰੇ ਹਿਸਾਬ ਨਾਲ ਲਾਈਟ ਹੀ ਬਹੁਤ ਤੇਜ਼ ਹੋਣੀ ਹੈ।
ਇਹਦੀ ਲਾਈਟ ਬਹੁਤ ਤੇਜ਼ ਹੈ ਵੀਰ ਜੀ, ਇਹ 2500 ਰੁਪਏ ਦਾ ਸੈੱਟ ਰਿਟੇਲ 'ਚ ਵਿਕਦਾ ਹੈ ਜੀ।
ਜੀ ਜੀ।
ਇਹ ਤੁਹਾਨੂੰ ਦਵਾਂਗੇ ਜੀ ਕੁੱਲ 1200 ਰੁਪਏ ਦਾ ਸੈੱਟ। ਵਿੰਗਸ ਲਾਈਟਾਂ ਬੜੀਆਂ ਚੱਲਦੀਆਂ ਜੀ।
ਅੱਛਾ ਨਾ ਜੀ।
ਇਹ ਹੁਣ ਕੀ ਕਹਿੰਦੇ ਨੇ, 4000 ਰੁਪਏ ਤੋਂ ਸ਼ੁਰੂ ਹੋਈ ਸੀ ਇਹ ਲਾਈਟ, ਹੁਣ ਇਹਦਾ ਰੇਟ ਰਹਿ ਗਿਆ ਜੀ 600 ਰੁਪਏ। ਇੱਕ ਇਹ ਸੈਂਟਰ ਲੋਕਿੰਗ ਬੜੀ ਵਿਕਦੀ ਹੈ ਜੀ ਟੂ ਵੀਲਰ ਦੀ, ਆਹ ਦੇਖੋ ਸੈਂਟਰ ਲੋਕਿੰਗ।
ਓਕੇ। ਅੱਛਾ, Bike ਨੂੰ ਵੀ ਸੈਂਟਰ ਲੋਕਿੰਗ ਆ ਗਈ ਜੀ।
ਹਾਂਜੀ, Bike ਨੂੰ ਵੀ ਸੈਂਟਰ ਲੋਕਿੰਗ ਲੱਗ ਜਾਂਦੀ ਆ, ਦੇਖੋ ਨੋਵਾ ਦੀ ਚਾਬੀ ਵਾਂਗਨ ਚੱਲਦੀ ਆ, ਆਹ ਦੇਖੋ।
ਜੀ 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 ਜੀ। ਹਾਂ।
ਤੁਹਾਨੂੰ ਆਪਾਂ ਹੋਲਸੇਲ ਦੇ ਰੇਟ ਤੇ ਦਵਾਂਗੇ ਜੀ 550 ਰੁਪਏ ਦੇ ਕੁੱਲ। ਦੇਖੋ ਜੀ, ਕਰੇਟਾ ਗੱਡੀ ਦੇ ਹਾਰਨ ਨੇ, ਕਰੇਟਾ ਨੂੰ ਲੱਗ ਕੇ ਆਉਂਦੇ ਨੇ ਨਾਲ ਮਿੰਡਾ ਕੰਪਨੀ ਦੇ।
ਜੀ ਜੀ।
ਕੰਪਨੀ 'ਚ ਰੇਟ ਹੈਗਾ ਇਹਦਾ 1600 ਰੁਪਇਆ, ਇਹ ਦਵਾਂਗੇ ਤੁਹਾਨੂੰ ਅਸੀਂ 550 ਰੁਪਏ ਦੇ, ਮਿੰਡਾ ਕੰਪਨੀ ਦੇ, ਗਾਰੰਟੀ ਵੀ ਦਵਾਂਗੇ ਨਾਲ ਜਨਾਬ।
ਜੀ ਜੀ।
ਆਹ ਦੇਖੋ ਜੀ, ਓਵਲ ਲਾਈਟ ਹੈਗੀ ਜੀ, ਇਹ ਓਵਲ ਲਾਈਟ ਕਹਿੰਦੇ ਨੇ ਇਹਨੂੰ।
ਵਾਹ ਜੀ ਵਾਹ। ਇਹ ਅੱਛਾ, ਓਕੇ, ਆ ਬਾਤ ਹੈ ਭਾਜੀ।
ਆਹ ਦੇਖੋ, ਬੜੀ ਟ੍ਰੈਂਡਿੰਗ 'ਚ ਹੈ ਜੀ ਇਹ ਲਾਈਟ। ਇਹ ਆਪਾਂ ਦਵਾਂਗੇ ਤੁਹਾਨੂੰ ਕੁੱਲ 60 ਰੁਪਏ ਦੀ ਜੀ।
ਅੱਛਾ, ਇਹ ਡਿਜ਼ਾਈਨ ਹੀ ਬਹੁਤ ਸੋਹਣਾ।
ਇਹ ਵਾਈਬ੍ਰੋਸੋਨਿਕ ਹਾਰਨ ਹੈ, Roots ਦੇ ਹਾਰਨ ਦਾ ਨਾਮ।
ਹਾਂ। ਠੀਕ ਹੈ ਜੀ।
ਇਹ ਬੁਲਟ Bike ਨੂੰ ਕਾਫੀ ਲੱਗਦਾ ਹੈ।
ਹਾਂ ਹਾਂ।
ਇਹ ਤੁਹਾਨੂੰ ਦਵਾਂਗੇ ਜੀ ਅਸੀਂ 1300 ਰੁਪਏ ਰੇਟ ਦੇ ਵਿੱਚ। ਹਾਂਜੀ, ਇਹ ਲੱਗਦੀਆਂ ਜੀ ਟਰੱਕਾਂ ਤੇ ਲੱਗਦੀਆਂ, ਟਰੈਕਟਰਾਂ ਤੇ ਲੱਗਦੀਆਂ, ਗੱਡੀਆਂ ਤੇ ਲੱਗਦੀਆਂ।
ਇਹ ਆ ਗਿਆ ਨਾ ਜੀ।
ਇਹ 1000 ਰੁਪਏ ਦੇ ਰਿਟੇਲ 'ਚ ਵਿਕਦੀ ਹੈ ਜੀ। ਇਹ ਆਪਾਂ ਤੁਹਾਨੂੰ ਹੋਲਸੇਲ ਦੇ ਵਿੱਚ ਤੁਹਾਨੂੰ 550 ਰੁਪਏ ਦੀ ਦਵਾਂਗੇ ਜੀ।
ਓਕੇ।
ਆਹ ਪ੍ਰੈਸ਼ਰ ਹਾਰਨ ਜੀ Roots ਕੰਪਨੀ ਦੇ।
ਚਲੋ। ਬਿਲਕੁਲ ਜੀ। ਇਹ ਅੱਛਾ, ਇਹ ਜਿੱਦਾਂ ਮਤਲਬ ਹੈਵੀ ਗੱਡੀਆਂ ਜਿਹਨੂੰ ਮਰਜ਼ੀ ਲਗਾ ਸਕਦੇ ਨੇ।
ਇਹ ਟਰੱਕਾਂ ਨੂੰ ਲੱਗਦੇ ਆ ਜੀ ਪ੍ਰੈਸ਼ਰ ਟੈਂਕੀ ਦੇ ਨਾਲ।
ਠੀਕ।
ਆਹ ਹਾਰਨ ਕਾਫੀ ਰੇਂਜ ਹੈ ਜੀ, ਆਹ ਦੇਖੋ, 6 ਮਹੀਨਿਆਂ ਦੀ ਗਾਰੰਟੀ ਹੈ ਜੀ ਹਾਰਨ ਦੀ, ਵਾਟਰ ਪ੍ਰੂਫ ਨੇ, ਸੀਲਡ ਹੈ, ਨਾਲੇ 400 ਰੁਪਏ ਰੇਟ ਹੈ ਜੀ ਕੁੱਲ ਦਾ।
ਜੀ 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 ਜੀ। ਓਕੇ।
ਆਪਣੇ ਕੋਲ ਇਲੈਕਟ੍ਰੀਕਲ ਪਾਰਟ ਦੀ ਸਾਰੀ ਰੇਂਜ ਹੈ ਜੀ। ਬੁਲਟ Bike ਹੋ ਗਿਆ, ਟੂ ਵੀਲਰ ਦਾ ਸਮਾਨ ਹੋ ਗਿਆ ਜੀ, ਇਲੈਕਟ੍ਰੀਕਲ ਪਾਰਟਸ, ਫੋਰ ਵੀਲਰ ਦੀਆਂ ਆਈਟਮਾਂ ਹੋ ਗਈਆਂ, ਸਾਰੀਆਂ ਹੋਲਸੇਲ ਦੇ ਰੇਟਾਂ 'ਚ ਦਵਾਂਗੇ ਜੀ ਤੁਹਾਨੂੰ।
ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਮੈਂ Sehdev Market Malhotra motor ਤੋਂ। ਸਾਡੇ ਕੋਲੋਂ ਕਾਫੀ ਤਰ੍ਹਾਂ ਦੇ ਹਾਰਨ, LED ਲਾਈਟਾਂ ਹੋਲਸੇਲ ਦੇ ਰੇਟਾਂ ਵਿੱਚ ਤੁਹਾਨੂੰ ਉਪਲਬਧ ਕਰਾਈਆਂ ਜਾਣਗੀਆਂ। ਇਹ Roots ਕੰਪਨੀ ਦੇ ਹਾਰਨ ਹੈ ਜੀ, ਇਹ ਬਾਈਕਸ ਤੇ ਲੱਗਦੇ ਨੇ ਜੀ, ਇਹ ਗੱਡੀਆਂ ਤੇ ਲੱਗਦੇ ਨੇ। ਇਹ ਤੁਹਾਨੂੰ ਹੋਲਸੇਲ ਦੇ ਰੇਟਾਂ ਤੇ ਦਵਾਂਗੇ ਜੀ।
ਓਕੇ।
ਮੈਗਾਸੋਨਿਕ ਨਾਮ ਹਾਰਨ ਦਾ, Roots ਕੰਪਨੀ ਦੇ ਹਾਰਨ ਨੇ।
ਠੀਕ ਹੈ ਜੀ।
1680 ਰੁਪਏ 'ਚ ਤੁਹਾਨੂੰ ਉਪਲਬਧ ਕਰਾਏ ਜਾਣਗੇ, ਗਾਰੰਟੀ ਦਵਾਂਗੇ ਨਾਲੇ ਹਾਰਨਾਂ ਦੀ ਪੂਰੀ। ਇੱਕ ਇਹਦੇ ਵਿੱਚ ਹੀ ਮਾਡਲ ਹੈ ਜੀ Roots ਦਾ, ਇਹ ਵਾਈਬ੍ਰੋਸੋਨਿਕ ਹਾਰਨ ਹੈ, Roots ਦੇ ਹਾਰਨ ਦਾ ਨਾਮ।
ਹਾਂ ਹਾਂ। ਠੀਕ ਹੈ ਜੀ।
ਇਹ ਬੁਲਟ Bike ਨੂੰ ਕਾਫੀ ਲੱਗਦਾ ਹੈ।
ਹਾਂ ਹਾਂ।
ਇਹ ਤੁਹਾਨੂੰ ਦਵਾਂਗੇ ਜੀ ਅਸੀਂ 1300 ਰੁਪਏ ਰੇਟ ਦੇ ਵਿੱਚ।
ਇਹ
ਇਸ ਤੋਂ ਇਲਾਵਾ ਜੀ ਆਪਣੇ ਕੋਲ LED ਲਾਈਟਾਂ ਦੀ ਕਾਫੀ ਰੇਂਜ ਹੈ ਜੀ। ਆਹ ਦੇਖੋ, LED ਲਾਈਟਾਂ ਹੋਲਸੇਲ ਦੇ ਰੇਟ 'ਚ ਦਵਾਂਗੇ ਜੀ।
ਅੱਛਾ, ਉਹ ਕੀ ਬਾਤ ਹੈ। ਅੱਛਾ, ਇਹ ਡਿਜ਼ਾਈਨਿੰਗ ਲਾਈਟਾਂ ਆ ਗਈਆਂ ਨਾ।
ਆਹ ਬੜੀ ਤਰ੍ਹਾਂ ਦੀ ਲਾਈਟਾਂ ਜੀ, ਅੱਜ ਕੱਲ੍ਹ ਬਹੁਤ ਡਿਮਾਂਡ ਹੈ ਲਾਈਟਾਂ ਦੀ।
ਓਕੇ।
ਆਹ ਦੇਖੋ ਜੀ, ਇਹ ਤੁਹਾਨੂੰ ਹੋਲਸੇਲ ਦੇ ਰੇਟਾਂ ਤੇ ਦਵਾਂਗੇ ਜੀ।
ਭਾਜੀ ਮੈਨੂੰ ਗੱਲ ਦੱਸੋ, ਇਹ ਆਪਣੇ ਕੋਲ ਸਿਰਫ Bike ਦਾ ਸਮਾਨ ਹੁੰਦਾ ਹੈ ਜੀ?
ਨਹੀਂ, ਆਪਣੇ ਕੋਲ ਇਲੈਕਟ੍ਰੀਕਲ ਪਾਰਟ ਦੀ ਸਾਰੀ ਰੇਂਜ ਹੈ ਜੀ। ਬੁਲਟ Bike ਹੋ ਗਿਆ, ਟੂ ਵੀਲਰ ਦਾ ਸਮਾਨ ਹੋ ਗਿਆ ਜੀ, ਇਲੈਕਟ੍ਰੀਕਲ ਪਾਰਟਸ, ਫੋਰ ਵੀਲਰ ਦੀਆਂ ਆਈਟਮਾਂ ਹੋ ਗਈਆਂ, ਸਾਰੀਆਂ ਹੋਲਸੇਲ ਦੇ ਰੇਟਾਂ 'ਚ ਦਵਾਂਗੇ ਜੀ ਤੁਹਾਨੂੰ। ਤੁਸੀਂ ਮਾਰਕੀਟ 'ਚ ਜਿੱਥੋਂ ਮਰਜ਼ੀ ਟਰਾਈ ਕਰ ਸਕਦੇ ਹੋ ਜੀ, ਪਰ ਰੇਟ ਸਭ ਨਾਲੋਂ ਸਸਤੇ ਸਾਡੇ ਹੀ ਹੋਣਗੇ।
ਜੀ ਜੀ ਜੀ। ਇੱਕ ਮੈਨੂੰ ਆਹ ਦੱਸੋ, ਆਹ ਕਾਹਦੀ ਰੇਂਜ ਪਈ ਹੋਈ ਭਾਜੀ?
ਇਹ ਭਾਜੀ ਕੀ ਕਹਿੰਦੇ ਨੇ, ਬੁਲਟ ਦੀਆਂ ਹੈਡਲਾਈਟਾਂ ਜੀ, ਅੱਜ ਕੱਲ੍ਹ ਜਿਹੜੀ ਲੋਕੀ ਮੰਗਦੇ ਨੇ।
ਅੱਛਾ, ਇਹ ਡਿਜ਼ਾਈਨਿੰਗ ਲਾਈਟਾਂ ਆ ਗਈਆਂ ਨਾ ਜੀ।
ਹਾਂ, ਇਹ ਡਿਜ਼ਾਈਨਿੰਗ ਲਾਈਟਾਂ ਜੀ, ਇਹ ਬੁਲਟ ਦੀਆਂ, ਇਹ ਥਾਰ ਨੂੰ ਵੀ ਲੱਗਦੀਆਂ ਜੀ।
ਜੀ ਜੀ। ਓਕੇ।
ਥਾਰ ਨੂੰ, ਜੀਪ ਨੂੰ, ਸਭ ਤਰ੍ਹਾਂ ਦੀਆਂ ਲਾਈਟਾਂ ਜੀ ਇਹ। ਮਿੰਡਾ ਕੰਪਨੀ ਦੇ ਹਾਰਨ ਮਿਲ ਜਾਣਗੇ ਤੁਹਾਨੂੰ, Roots ਦੇ ਮਿਲ ਜਾਣਗੇ, ਹੈਲਾ ਦੇ ਮਿਲ ਜਾਣਗੇ।
ਮਤਲਬ ਹਰ ਤਰ੍ਹਾਂ ਦੀ।
ਆ Roots ਦੇ ਬੜੇ ਮਾਡਲ ਹੈ ਜੀ, Roots ਕੰਪਨੀ ਦੇ ਹਾਰਨ ਇਹ ਤੁਹਾਨੂੰ ਦਵਾਂਗੇ ਜੀ।
ਇਹ 'ਚ ਭਾਜੀ Roots ਦੇ ਵਿੱਚ ਵੈਸੇ ਕਿੰਨੇ ਕੁ ਮਾਡਲ ਆਉਂਦੇ ਆਈਡੀਆ?
Roots ਦੇ ਜੀ ਬੜੀ ਤਰ੍ਹਾਂ ਦੇ ਮਾਡਲ ਹੈਗੇ ਨੇ, 25-30 ਤਰ੍ਹਾਂ ਦੇ ਮਾਡਲ ਨੇ। ਆਹ ਦੇਖੋ,
ਓਕੇ, ਮਤਲਬ ਇਹ Bike ਵਗੈਰਾ ਜਿੱਦਾਂ ਥਾਰ ਵਗੈਰਾ ਤੇ ਲਾਣੇ ਹੋਣ,
ਇਹ Bike ਨੂੰ ਲਾਓ, ਗੱਡੀਆਂ ਨੂੰ ਲਾਓ, ਟੂ ਵੀਲਰ ਤੋਂ ਲੈ ਕੇ ਫੋਰ ਵੀਲਰ ਤੱਕ ਸਾਰੀ ਗੱਡੀਆਂ ਨੂੰ ਲੱਗ ਜਾਂਦੇ ਜੀ ਇਹ ਹਾਰਨ। ਰੇਟ ਵੱਲੋਂ ਤੁਸੀਂ ਬੇਫਿਕਰ ਹੋ ਜਾਓ, ਰੇਟ ਸਾਡੇ ਇਦਾਂ ਦੇ ਹੋਣਗੇ ਤੁਸੀਂ ਕਹੋਗੇ ਭਾਜੀ ਮਜ਼ਾ ਆ ਗਿਆ, ਇੰਨੇ ਵਧੀਆ ਰੇਟ।
ਮਤਲਬ ਪੂਰੇ ਸ਼ਹਿਰ 'ਚ ਕਿਤੇ ਨਹੀਂ ਮਿਲਣੇ ਜੀ।
ਮੈਂ ਕਹਿੰਦਾ ਜਨਾਬ ਟਰਾਈ ਮਾਰੋ ਤੁਸੀਂ ਰੇਟਾਂ ਦੀ, ਤੁਸੀਂ ਆਪੇ ਕਹੋਗੇ ਕਿ ਰੇਟ ਭਾਜੀ ਵਾਕਈ ਤੁਹਾਡੇ ਬੜੇ ਵਧੀਆ ਨੇ।
ਅੱਛਾ, ਮਤਲਬ ਆਪਾਂ ਕਹਿੰਦੇ ਆ ਮਤਲਬ ਗਾਹਕ ਟਰਾਈ ਮਾਰ ਲਏ, ਉਸ ਤੋਂ ਬਾਅਦ ਆਵੇ ਆਪਣੇ ਕੋਲ।
ਬਿਲਕੁਲ ਟਰਾਈ ਮਾਰ ਕੇ। ਆ ਦੇਖੋ ਜੀ, ਕਰੇਟਾ ਗੱਡੀ ਦੇ ਹਾਰਨ ਨੇ, ਕਰੇਟਾ ਨੂੰ ਲੱਗ ਕੇ ਆਉਂਦੇ ਨੇ ਨਾਲ ਮਿੰਡਾ ਕੰਪਨੀ ਦੇ।
ਜੀ ਜੀ
ਕੰਪਨੀ 'ਚ ਰੇਟ ਹੈਗਾ ਇਹਦਾ 1600 ਰੁਪਇਆ, ਇਹ ਦਵਾਂਗੇ ਤੁਹਾਨੂੰ ਅਸੀਂ 550 ਰੁਪਏ ਦੇ, ਮਿੰਡਾ ਕੰਪਨੀ ਦੇ, ਗਾਰੰਟੀ ਵੀ ਦਵਾਂਗੇ ਨਾਲ ਜਨਾਬ।
ਜੀ ਜੀ, ਸਿਰਫ 550 ਦੇ?
ਹਾਂਜੀ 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 ਜਨਾਬ, ਆਹ ਦੇਖੋ ਵਿੰਗਸ ਲਾਈਟਾਂ।
ਵਾਹ ਜੀ ਵਾਹ। ਹਾਂ ਹਾਂ, ਅੱਛਾ, ਇਹ ਸਾਈਡ ਵਾਸਤੇ ਆ ਗਈਆਂ ਨਾ ਜੀ।
ਹਾਂ, ਇਹ ਵਿੰਗਸ ਲਾਈਟਾਂ ਬੜੀਆਂ ਚੱਲਦੀਆਂ ਜੀ। ਇਹ ਹੁਣ ਕੀ ਕਹਿੰਦੇ ਨੇ, 4000 ਰੁਪਏ ਤੋਂ ਸ਼ੁਰੂ ਹੋਈ ਸੀ ਇਹ ਲਾਈਟ, ਹੁਣ ਇਹਦਾ ਰੇਟ ਰਹਿ ਗਿਆ ਜੀ 600 ਰੁਪਏ।
ਇਹ ਸਿਰਫ 600 ਰੁਪਏ 'ਚ?
ਹਾਂਜੀ ਹਾਂਜੀ ਹਾਂਜੀ, 600 ਰੁਪਏ 'ਚ ਜਿੰਨੀਆਂ ਮਰਜ਼ੀ ਤਰ੍ਹਾਂ ਦੀਆਂ ਲਾਈਟਾਂ ਲਿਜਾਓ ਹੋਲਸੇਲ ਦੀ। ਆਹ ਦੇਖੋ ਜੀ, ਓਵਲ ਲਾਈਟ ਹੈਗੀ ਜੀ, ਇਹ ਓਵਲ ਲਾਈਟ ਕਹਿੰਦੇ ਨੇ ਇਹਨੂੰ।
ਵਾਹ ਜੀ ਵਾਹ। ਇਹ ਅੱਛਾ, ਉਹ ਕਿਆ ਬਾਤ ਹੈ ਭਾਜੀ।
ਆਹ ਦੇਖੋ, ਬੜੀ ਟ੍ਰੈਂਡਿੰਗ 'ਚ ਹੈ ਜੀ ਇਹ ਲਾਈਟ। ਇਹ ਆਪਾਂ ਦਵਾਂਗੇ ਤੁਹਾਨੂੰ ਕੁੱਲ 60 ਰੁਪਏ ਦੀ ਜੀ।
ਅੱਛਾ, ਇਹ ਡਿਜ਼ਾਈਨ ਹੀ ਬਹੁਤ ਸੋਹਣਾ ਭਾਜੀ, 60 ਰੁਪਈਏ ਦੀ।
ਹਾਂਜੀ ਹਾਂਜੀ, 60 ਰੁਪਏ ਹੀ ਦਵਾਂਗੇ ਜੀ, ਬਿਲਕੁਲ ਜਨਾਬ।
ਇਹ ਭਾਜੀ ਮੈਂ ਇੱਕ ਵਾਰੀ ਤੁਹਾਨੂੰ ਦੁਬਾਰਾ, ਮੈਂ ਤੁਹਾਨੂੰ ਦੁਬਾਰਾ ਪੁੱਛਣ ਲੱਗਾ, ਇਹ ਜਿੱਦਾਂ ਰਿਟੇਲ 'ਚ ਜਿਹਨੇ ਲੈਣੀ ਲੈ ਸਕਦਾ ਨਾ?
ਇਹ 150 ਰੁਪਏ ਤੋਂ ਸ਼ੁਰੂ ਹੋਈ ਸੀ, ਉਹ ਜਨਾਬ 60 ਰੁਪਏ 'ਚ ਦਵਾਂਗੇ। ਮੈਂ ਕਹਿੰਦਾ ਰਿਟੇਲ 'ਚ ਲਵੇ, ਹੋਲਸੇਲ 'ਚ ਲਵੇ, 60 ਰੁਪਏ ਰੇਟ ਹੈ ਜੀ ਇਹ ਲਾਈਟ ਦਾ ਕੁੱਲ। ਜਿੰਨੀ ਮਰਜ਼ੀ ਕੁਆਂਟੀਟੀ 'ਚ, ਜਿੰਨੀ ਮਰਜ਼ੀ ਤਰ੍ਹਾਂ ਦੀ ਲਾਈਟਾਂ ਤੁਹਾਨੂੰ ਦਿੱਤੀਆਂ ਜਾਣਗੀਆਂ।
ਵਾਹ ਜੀ ਵਾਹ।
ਆਹ ਦੇਖੋ ਜੀ, ਆਹ Roots ਕੰਪਨੀ ਦੇ ਹਾਰਨ ਹੈ ਜੀ, 1680 ਰੁਪਏ ਦਵਾਂਗੇ ਜੀ ਤੁਹਾਨੂੰ।
ਹਾਂ ਹਾਂ,
ਆਹ ਦੇਖੋ ਪ੍ਰੈਸ਼ਰ ਹਾਰਨਾਂ ਦੀ ਰੇਂਜ, ਆਹ ਪ੍ਰੈਸ਼ਰ ਹਾਰਨ ਜੀ Roots ਕੰਪਨੀ ਦੇ।
ਅੱਛਾ, ਇਹ ਉਸ ਤੋਂ ਬਾਅਦ ਪ੍ਰੈਸ ਹਾਰਨ ਵੀ ਆ ਗਏ ਨਾ ਆਪਣੇ ਕੋਲ। ਬਿਲਕੁਲ ਜੀ। ਇਹ ਅੱਛਾ, ਇਹ ਜਿੱਦਾਂ ਮਤਲਬ ਹੈਵੀ ਗੱਡੀਆਂ ਜਿਹਨੂੰ ਮਰਜ਼ੀ ਲਗਾ ਸਕਦੇ ਨੇ।
ਇਹ ਟਰੱਕਾਂ ਨੂੰ ਲੱਗਦੇ ਆ ਜੀ ਪ੍ਰੈਸ਼ਰ ਟੈਂਕੀ ਦੇ ਨਾਲ, ਪ੍ਰੈਸ਼ਰ ਟੈਂਕੀ ਦੇ ਨਾਲ ਇਹ ਚੱਲਣਗੇ ਹਾਰਨ, ਇਹ ਟਰੱਕਾਂ ਨੂੰ ਲੱਗਦੇ ਨੇ।
ਠੀਕ ਹੈ ਜੀ। ਹਾਂ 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 ਹਾਂ, ਵਾਹ ਜੀ ਵਾਹ।
ਆਹ ਦੇਖੋ ਜੀ, ਆਹ ਹਾਰਨ ਕਾਫੀ ਰੇਂਜ ਹੈ ਜੀ। ਆਹ ਦੇਖੋ, 6 ਮਹੀਨਿਆਂ ਦੀ ਗਾਰੰਟੀ ਹੈ ਜੀ ਹਾਰਨ ਦੀ, ਵਾਟਰਪ੍ਰੂਫ ਨੇ, ਸੀਲਡ ਹੈ, ਨਾਲੇ 400 ਰੁਪਏ ਰੇਟ ਹੈ ਜੀ ਕੋਲੇ ਦਾ।
ਜੀ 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 ਜੀ, ਓਕੇ, ਸਿਰਫ 400 'ਚ 6 ਮਹੀਨੇ ਗਾਰੰਟੀ ਵੀ?
ਹਾਂਜੀ ਹਾਂਜੀ, ਸਿਰਫ ਮਹਾਰਾਜ 400 ਰੁਪਏ 6 ਮਹੀਨੇ ਦੀ ਗਾਰੰਟੀ ਦੇ ਨਾਲ।
ਕਿਆ ਬਾਤ ਹੈ ਜੀ।
ਆਹ ਦੇਖੋ ਜੀ, LED ਲਾਈਟਾਂ ਦੀ ਰੇਂਜ ਜੀ ਕਾਫੀ, 50 ਰੁਪਏ ਤੋਂ ਸ਼ੁਰੂ ਹੋ ਜਾਂਦੀਆਂ ਜੀ ਲਾਈਟਾਂ।
ਹਾਂ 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 ਹਾਂ, LED ਲਾਈਟਾਂ ਜਿਹੜੀਆਂ।
ਹਾਂਜੀ ਹਾਂਜੀ, 50 ਰੁਪਏ ਤੋਂ ਲੈ ਕੇ 5000 ਰੁਪਏ ਤੱਕ ਸਾਰੀ ਰੇਂਜ ਹੈਗੀ ਹੈ ਜੀ।
ਵਾਹ ਬਾਤ ਹੈ ਜੀ।
15 G 16 G 17 SSLG company ਦੀਆਂ ਓਰੀਜਨਲ ਲਾਈਟਾਂ।
ਹਾਂ ਹਾਂ,
ਆਹ ਦੇਖੋ ਜੀ, ਇਹ LED ਲਾਈਟਾਂ ਜੀ, PCR light ਜਿਹਨੂੰ ਕਹਿੰਦੇ ਨੇ ਅੱਜ ਕੱਲ੍ਹ।
ਇਹ ਅੱਛਾ ਅੱਛਾ, ਗੱਡੀ ਦੇ ਅੱਗੇ ਫਰੰਟ ਤੇ ਲੱਗ ਜਾਂਦੀ ਹੈ ਜੀ।
ਹਾਂਜੀ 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 ਭਾਜੀ, ਇਹ PCR light ਹੈ ਜੀ, ਰੈੱਡ ਬਲੂ, ਇਹ ਗੱਡੀ ਦੇ ਅੱਗੇ ਲੱਗਦੀਆਂ ਜੀ।
ਹਾਂ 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 ਹਾਂ, ਜੀ ਜੀ,
ਇਹ ਕੁੱਲ ਰੇਂਜ ਇਹਦੀ ਹੈਗੀ ਜੀ 650 ਰੁਪਏ।
650।
ਹਾਂਜੀ ਹਾਂਜੀ, ਰਿਟੇਲ 'ਚ ਇਹੀ ਲੋਕੀ ਸਾਡੇ ਕੋਲ ਲਿਜਾ ਕੇ 12 12 13 1300 ਦੀ ਵੇਚਦੇ ਨੇ। ਇੱਕ ਤੁਹਾਨੂੰ Bar light ਦੀ ਰੇਂਜ ਦਿਖਾਉਂਦੇ ਆ ਜੀ, LED ਲਾਈਟਾਂ ਜਿਹੜੀ ਅੱਜ ਕੱਲ੍ਹ ਬੜੀ ਟ੍ਰੈਂਡਿੰਗ ਹੈ ਜੀ।
ਹਾਂ ਹਾਂ,
ਇਹਦਾ ਹੀ ਸੀਜ਼ਨ ਸ਼ੁਰੂ ਹੁੰਦਾ ਹੈ ਨਵੰਬਰ ਦਸੰਬਰ ਦੇ ਵਿੱਚ। ਆਹ ਦੇਖੋ ਜੀ, ਦਿਖਾਣਾ ਤੁਹਾਨੂੰ।
ਜੀ ਜੀ, ਇਹ ਅੱਛਾ, ਜਿਹੜੀਆਂ Bar ਲਾਈਟਾਂ ਆ ਗਈਆਂ ਨਾ ਜੀ।
ਹਾਂਜੀ, ਇਹ ਲੱਗਦੀਆਂ ਜੀ ਟਰੱਕਾਂ ਤੇ ਲੱਗਦੀਆਂ, ਟਰੈਕਟਰਾਂ ਤੇ ਲੱਗਦੀਆਂ, ਗੱਡੀਆਂ ਤੇ ਲੱਗਦੀਆਂ। ਇਹ 1000 ਰੁਪਏ ਦੇ ਰਿਟੇਲ 'ਚ ਵਿਕਦੀ ਹੈ ਜੀ। ਇਹ ਆਪਾਂ ਤੁਹਾਨੂੰ ਹੋਲਸੇਲ ਦੇ ਵਿੱਚ ਤੁਹਾਨੂੰ 550 ਰੁਪਏ ਦੀ ਦਵਾਂਗੇ ਜੀ।
ਓਕੇ, ਇਹ ਭਾਜੀ ਮਤਲਬ ਭਾਵੇਂ ਇੱਕ ਇੱਕ ਪੀਸ ਲੈ ਜਾਏ ਗਾਹਕ ਆ ਕੇ,
ਹਾਂਜੀ ਹਾਂਜੀ ਜਨਾਬ, ਇੱਕ ਪੀਸ ਲਿਜਾਓ, ਭਾਵੇਂ 10 ਪੀਸ ਲਓ, ਭਾਵੇਂ 50 ਪੀਸ ਲਓ, ਰੇਟ ਸਾਡਾ ਇੱਕੋ ਹੀ ਹੈ ਜੀ।
ਮਤਲਬ 550 ਲੱਗਣਾ। ਵਾਹ ਜੀ।
ਇਹ ਤੁਹਾਨੂੰ 550 ਰੁਪਏ ਹੀ ਦਵਾਂਗੇ ਜੀ ਲਾਈਟ।
ਜੀ ਜੀ
ਇਹ PCR model ਤੁਹਾਨੂੰ ਮੈਂ ਦਿਖਾਇਆ ਸੀਗਾ ਹੁਣੇ।
ਜੀ ਜੀ ਜੀ, ਓਕੇ,
ਇਹ ਰੈੱਡ ਬਲੂ ਲਾਈਟਾਂ ਜੀ ਇਹ।
ਇਹ ਵੀ ਟਰੈਕਟਰਾਂ ਨੂੰ ਲੱਗਦੀਆਂ। ਬਾਕੀ ਇੱਕ ਮਾਡਲ ਤੁਹਾਨੂੰ ਹੋਰ ਦਿਖਾਣਾ।
ਹਾਂ, ਇਹ ਭਾਜੀ ਮੇਰੇ ਹਿਸਾਬ ਨਾਲ ਇਹ ਕਾਰ ਚਾਰਜਰ ਤੇ ਲੱਗ ਜਾਂਦੀ ਹੈ ਨਾ ਜੀ?
ਇਹ ਕਾਰ ਚਾਰਜਰ ਤੇ ਵੀ ਲੱਗ ਜਾਂਦੀਆਂ ਵੀਰ ਜੀ।
ਜੀ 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 ਜੀ।
ਹਾਂਜੀ, ਇੱਕ ਇਹ ਮਾਡਲ ਹੈ ਜੀ,
ਹਾਂ ਹਾਂ।
ਇਹ ਆਪਾਂ ਤੁਹਾਨੂੰ ਦਵਾਂਗੇ ਜੀ 400 ਰੁਪਏ ਦੀ ਕੁੱਲ।
ਅੱਛਾ, ਇਹ ਵੀ ਫਰੰਟ ਵਾਲੀ ਆ ਗਈ ਨਾ ਸਾਰੀ ਲਾਈਟ?
ਹਾਂਜੀ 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 ਹਾਂਜੀ, ਇਹ ਵੀ ਲਾਈਟ ਹੈ ਜੀ, 21 LED light ਹੈ ਜੀ, ਇਹ Bar light ਕਹਿੰਦੇ ਨੇ ਇਹਨੂੰ।
ਹਾਂ ਹਾਂ।
ਇਹ 650 ਰੁਪਏ, 700 ਰੁਪਏ ਵਿਕਦੀ ਹੈ ਰਿਟੇਲ 'ਚ।
ਓਕੇ।
ਇਹ ਆਪਾਂ ਤੁਹਾਨੂੰ 400 ਰੁਪਏ 'ਚ ਦਵਾਂਗੇ ਕੁੱਲ।
ਇਹ ਸਿਰਫ 400 ਰੁਪਏ ਦੇਣੀ ਹੈ।
ਬਿਲਕੁਲ ਮਹਾਰਾਜ, ਸਿਰਫ 400 ਰੁਪਏ 'ਚ ਦਵਾਂਗੇ।
ਵਾਹ ਜੀ ਵਾਹ, ਕੀ ਬਾਤ ਹੈ।
ਇੱਕ ਇਹ ਟਰਾਲੀਆਂ ਨੂੰ ਬੜੀਆਂ ਲਾਈਟਾਂ ਲੱਗਦੀਆਂ ਜੀ ਅੱਜ ਕੱਲ੍ਹ, ਆਹ ਦੇਖੋ, ਆਹ ਟਰਾਲੀਆਂ ਨੂੰ ਬੜੀਆਂ ਲੱਗਦੀਆਂ।
ਓਕੇ।
ਇਹ 50 ਰੁਪਏ 'ਚ ਦਵਾਂਗੇ ਜੀ ਕੁੱਲ ਤੁਹਾਨੂੰ ਹੋਲਸੇਲ ਰੇਟ ਦੇ ਵਿੱਚ 50 ਰੁਪਏ।
ਜੀ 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 ਜੀ। ਵਾਹ ਜੀ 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 ਜੀ।
70 ਰੁਪਏ, 75 ਰੁਪਏ ਰਿਟੇਲ 'ਚ ਵਿਕਦੀ ਹੈ।
ਹਾਂ ਹਾਂ।
ਇੱਕ ਇਹ ਬੜੀ ਲਾਈਟ ਲੱਗਦੀ ਹੈ ਜੀ, ਆਹ ਦੇਖੋ, ਇਹ ਵੀ ਟਰੈਕਟਰਾਂ ਨੂੰ ਲੱਗਦੀ ਹੈ ਵੀਰ ਜੀ।
ਇਹ ਕਿਹੜੀ? ਅੱਛਾ ਇਹ। ਅੱਛਾ।
ਟਰੈਕਟਰਾਂ ਨੂੰ, ਟਰੱਕਾਂ ਨੂੰ, ਜਿਹੜੇ ਕੀ ਕਹਿੰਦੇ ਨੇ ਇੰਡੋ ਕੈਨੇਡੀਅਨ ਬੱਸਾਂ ਚੱਲਦੀਆਂ, 24 ਵੋਲਟ 12 ਵੋਲਟ ਦੋਨੋਂ ਮਿਲ ਜਾਣਗੀਆਂ।
ਜੀ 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 ਜੀ। ਇਹ ਕਿੰਨੀ ਰੇਂਜ 'ਚ ਹੈ ਜੀ?
ਇਹ ਤੁਹਾਨੂੰ ਦਵਾਂਗੇ ਜੀ 65 ਰੁਪਏ ਦੀ।
ਸਿਰਫ 65 ਰੁਪਏ 'ਚ।
ਹਾਂਜੀ, ਇਹ 65 ਰੁਪਏ ਦੀ ਦਵਾਂਗੇ ਲਾਈਟ ਤੁਹਾਨੂੰ। ਇੱਕ ਇਹ ਸਸਤੀ ਰੇਂਜ ਵੀ ਹੈਗੀ ਹੈ ਜੀ ਆਪਣੇ ਕੋਲੋਂ, ਆਹ ਦੇਖੋ, ਇਹ 40 ਰੁਪਏ ਦੀ ਦਵਾਂਗੇ ਜੀ ਤੁਹਾਨੂੰ।
ਵਾਹ ਜੀ। ਓਕੇ। ਜੀ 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 ਜੀ।
ਟਰਾਲੀ ਲਾਈਟ ਕਹਿੰਦੇ ਨੇ ਇਹ, ਟਰਾਲੀ ਦੀ ਸਾਈਡਾਂ ਤੇ ਲੱਗਦੀਆਂ ਜੀ, ਕਾਫੀ ਰੇਂਜ ਹੈ ਇਹਦੀ ਵੀ ਸਾਡੇ ਕੋਲੋਂ।
ਹਾਂ ਹਾਂ। ਵਾਹ ਜੀ ਵਾਹ।
ਇੱਕ ਇਹ ਥਾਰ ਲਾਈਟ ਆ ਦੇਖੋ, ਇਹ ਥਾਰ ਨੂੰ ਲੱਗਦੀਆਂ ਜੀ ਲਾਈਟਾਂ।
ਜੀ ਜੀ। ਇਹ ਤੇ ਭਾਜੀ ਮੇਰੇ ਹਿਸਾਬ ਨਾਲ ਲਾਈਟ ਹੀ ਬਹੁਤ ਤੇਜ਼ ਹੋਣੀ ਹੈ।
ਇਹਦੀ ਲਾਈਟ ਬਹੁਤ ਤੇਜ਼ ਹੈ ਵੀਰ ਜੀ। ਇਹ 2500 ਰੁਪਏ ਦਾ ਸੈੱਟ ਰਿਟੇਲ 'ਚ ਵਿਕਦਾ ਹੈ ਜੀ।
ਜੀ ਜੀ।
ਇਹ ਤੁਹਾਨੂੰ ਦਵਾਂਗੇ ਜੀ ਕੁੱਲ 1200 ਰੁਪਏ ਦਾ ਸੈੱਟ।
ਅੱਛਾ, ਇਹ 1200 ਹੀ ਦੇਣਾ ਆਪਾਂ ਜੀ।
ਹਾਂਜੀ ਹਾਂਜੀ ਜਨਾਬ, ਹੋਲਸੇਲ ਦੇ ਰੇਟ ਹੀ ਦਵਾਂਗੇ ਤੁਹਾਨੂੰ।
ਜੀ ਜੀ ਜੀ।
ਇੱਕ ਇਹ ਸੈਂਟਰ ਲੋਕਿੰਗ ਬੜੀ ਵਿਕਦੀ ਹੈ ਜੀ ਟੂ ਵੀਲਰ ਦੀ, ਆ ਦੇਖੋ ਸੈਂਟਰ ਲੋਕਿੰਗ।
ਓਕੇ। ਅੱਛਾ, Bike ਨੂੰ ਵੀ ਸੈਂਟਰ ਲੋਕਿੰਗ ਆ ਗਈ ਜੀ।
ਹਾਂਜੀ, Bike ਨੂੰ ਵੀ ਸੈਂਟਰ ਲੋਕਿੰਗ ਲੱਗ ਜਾਂਦੀ ਆ, ਦੇਖੋ ਨੋਵਾ ਦੀ ਚਾਬੀ ਵਾਂਗਨ ਚੱਲਦੀ ਆ, ਦੇਖੋ।
ਜੀ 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 ਜੀ। ਹਾਂ,
ਤੁਹਾਨੂੰ ਆਪਾਂ ਹੋਲਸੇਲ ਦੇ ਰੇਟ ਤੇ ਦਵਾਂਗੇ ਜੀ 550 ਰੁਪਏ ਦੇ ਕੁੱਲ।
ਸਿਰਫ 550 ਰੁਪਏ 'ਚ।
ਬਿਲਕੁਲ ਜੀ ਬਿਲਕੁਲ, 550 ਰੁਪਏ।
ਮਤਲਬ ਆਪਣੀ Bike ਨੂੰ ਵੀ ਸੈਂਟਰ ਲੋਕਿੰਗ ਚਲਾ ਲਓ ਭਾਵੇਂ।
ਹਾਂਜੀ ਹਾਂਜੀ, ਜਿਹੜੇ ਰੇਟ ਤੁਹਾਨੂੰ ਕਹੇ ਜਨਾਬ ਇਹੀ ਰੇਟ ਦਵਾਂਗੇ, ਇਹ ਨਹੀਂ ਕਿ ਇੱਥੇ ਆਓ ਤੇ 900 ਹੋ ਜਾਏਗੀ, ਇਹ ਤੁਹਾਨੂੰ 550 'ਚ ਹੀ ਮਿਲੇਗੀ।
ਹਾਂ, ਨਹੀਂ ਨਹੀਂ ਨਹੀਂ। ਕਿਆ ਬਾਤ ਹੈ ਜੀ, ਕਿਆ ਬਾਤ।
ਇੱਕ ਤੁਹਾਨੂੰ ਹੋਰ ਦਿਖਾਣੇ ਆ, ਆਹ ਦੇਖੋ ਥਾਰ ਦੇ ਵਿੱਚ ਇੱਕ ਹੋਰ ਮਾਡਲ ਹੈ ਲਾਈਟਾਂ ਦਾ, ਆਹ ਦੇਖੋ, ਇਹ ਓਰੀਜਨਲ ਕੰਪਨੀ ਦੀ ਲਾਈਟ ਹੈ ਜੀ ਥਾਰ ਦੀ।
ਜੀ ਜੀ। ਹਾਂ ਹਾਂ। ਜੀ ਜੀ। ਠੀਕ ਹੈ ਜੀ।
ਇਹ 2000 ਰੁਪਏ ਤੋਂ ਸਟਾਰਟਿੰਗ ਸ਼ੁਰੂ ਹੁੰਦੀ ਹੈ। ਇਹ ਤਾਂ ਤੁਹਾਨੂੰ ਆਪਾਂ ਹੋਲਸੇਲ ਦੇ ਰੇਟ 'ਚ ਦਵਾਂਗੇ ਜੀ।
ਓਕੇ।
ਇਹ ਵੀ ਤੁਹਾਨੂੰ, ਇਹ ਤੁਹਾਨੂੰ 1250 ਰੁਪਏ ਦਾ ਸੈੱਟ ਦਵਾਂਗੇ ਜੀ।
ਅੱਛਾ, ਇਹ ਸੈੱਟ ਆਂਦਾ ਪੂਰਾ ਨਾ ਜੀ?
ਹਾਂਜੀ, ਇਹ ਸੈੱਟ ਆਂਦਾ ਜੀ, ਇਹ 1250 ਰੁਪਏ ਦਾ ਜੋੜਾ ਦਵਾਂਗੇ ਤੁਹਾਨੂੰ।
ਜੀ ਜੀ।
ਥਾਰ ਲਾਈਟ ਕਹਿੰਦੇ ਨੇ ਇਹਨੂੰ, ਆਹ ਦੇਖੋ।
ਵਾਹ ਜੀ ਵਾਹ। ਹਾਂ ਹਾਂ ਹਾਂ। ਕਿਆ ਬਾਤ ਹੈ ਭਾਜੀ ਯਾਰ।
ਬਾਕੀ ਤੁਸੀਂ ਇੱਕ ਵਾਰੀ ਵਿਜ਼ਿਟ ਕਰੋ ਆ ਕੇ, Sehdev Market, Malhotra Motor ਸਾਡੀ ਫਰਮ ਦਾ ਨਾਮ ਹੈ।
ਜੀ ਜੀ ਜੀ।
ਤੁਸੀਂ ਮੇਰਾ ਮੋਬਾਈਲ ਨੰਬਰ ਲਿਖਿਆ ਹੋਇਆ ਜੀ ਇੱਥੇ, ਮੈਂ ਤਾਂ ਵੀ ਰਿਪੀਟ ਕਰ ਦਿੰਦਾ ਸਰ ਆਪਣਾ ਨੰਬਰ 9779429504 ਮੇਰਾ ਮੋਬਾਈਲ ਨੰਬਰ ਹੈ ਸਰ।
ਜੀ ਜੀ। ਇੱਕ ਵਾਰੀ ਮੋਬਾਈਲ ਨੰਬਰ ਬੋਲ ਕੇ, ਹਾਂ, ਮੋਬਾਈਲ ਨੰਬਰ ਬੋਲ ਕੇ ਵੀ ਦੱਸ ਦਿਓ। ਜੀ ਜੀ।
Malhotra Motor, Sehdev Market, Ashish Malhotra ਮੇਰਾ ਨਾਮ ਹੈ।
ਜੀ ਜੀ।
ਤੁਸੀਂ ਫੋਨ ਤੇ ਕੰਟੈਕਟ ਕਰਕੇ ਮੇਰੇ ਨਾਲ ਰੇਟ ਦੀ ਗੱਲਬਾਤ ਕਰ ਸਕਦੇ ਹੋ।
ਜੀ ਜੀ। ਤੇ ਭਾਜੀ ਇੱਕ ਹੋਰ ਚੀਜ਼ ਪੁੱਛਣੀ ਸੀ, ਆਪਣੀ ਦੁਕਾਨ ਟਾਈਮਿੰਗ ਕੀ ਸਵੇਰੇ ਕੀ?
ਆਪਣੀ ਟਾਈਮਿੰਗ ਹੈ ਜੀ ਸਵੇਰੇ 10 ਵਜੇ ਆਈਦਾ ਜੀ ਅਸੀਂ, ਤੇ ਸ਼ਾਮੀ 8 ਵਜੇ ਤੱਕ ਆਪਾਂ ਤੁਹਾਡੀ ਸੇਵਾ 'ਚ ਹਾਜ਼ਰ ਰਵਾਂਗੇ।
ਜੀ ਜੀ। ਕਿਆ ਬਾਤ ਹੈ। ਤੇ ਸੰਡੇ ਜਿੱਦਾਂ?
ਤੁਸੀਂ ਕੋਈ ਵੀ ਰੇਟ, ਤੁਸੀਂ ਇਹ ਨਹੀਂ ਕਿ ਵਿਜ਼ਿਟ ਉੱਦਾਂ ਵੀ ਕਰ ਸਕਦੇ ਹੋ, ਤੁਸੀਂ ਰੇਟ ਲੈਣਾ ਸਾਡੇ ਤੋਂ ਫੋਨ ਤੇ ਵੀ ਲੈ ਸਕਦੇ ਹੋ, ਕੋਈ ਚੱਕਰ ਨਹੀਂ।
ਜੀ ਜੀ, ਬਿਲਕੁਲ ਜੀ। ਜੀ, ਤੇ ਸੰਡੇ ਜਿੱਦਾਂ ਆਫ ਰਹਿੰਦੀ ਦੁਕਾਨ ਜੀ?
ਨਹੀਂ, ਸੰਡੇ 2-3 ਘੰਟੇ ਆਈਦਾ ਜੀ ਅਸੀਂ, ਸੰਡੇ ਆਪਾਂ ਆਈਦਾ।
ਓਕੇ, ਮਤਲਬ ਕਾਲ ਕਰਕੇ ਜਿਹਨੇ ਆਉਣਾ ਆ ਜਾਵੇ ਜੀ।
ਹਾਂਜੀ ਹਾਂਜੀ ਹਾਂਜੀ, ਤੁਸੀਂ ਕਾਲ ਕਰਕੇ ਆ ਸਕਦੇ ਹੋ, ਤੁਹਾਨੂੰ ਮਾਲ ਉਪਲਬਧ ਕਰਵਾਇਆ ਜਾਏਗਾ।
ਜੀ ਜੀ।
ਇਹ ਨਹੀਂ ਕਿ ਤੁਸੀਂ ਫੋਨ ਤੇ ਰੇਟ ਪੁੱਛੋਗੇ ਤੁਹਾਨੂੰ ਰੇਟ ਨਹੀਂ ਦੱਸੇ ਜਾਣਗੇ, ਰੇਟ ਵੀ ਦੱਸੇ ਜਾਣਗੇ ਜਨਾਬ ਤੁਹਾਨੂੰ, ਇਦਾਂ ਦੀ ਕੋਈ ਗੱਲਬਾਤ ਨਹੀਂ ਹੈ।
ਕਿਆ ਬਾਤ ਹੈ ਜੀ। ਜੀ ਜੀ।
ਬਾਕੀ Roots ਦੀ ਬੜੀ ਰੇਂਜ ਹੈ ਆਪਣੇ ਕੋਲ, ਹਾਰਨਾਂ ਦੀ, ਪ੍ਰੈਸ਼ਰ ਹਾਰਨਾਂ ਦੀ ਬੜੀ ਰੇਂਜ ਹੈ, ਬਾਕੀ ਤੁਸੀਂ ਦੇਖ ਸਕਦੇ ਹੋ ਜੀ।
ਹਾਂ ਹਾਂ। ਬਿਲਕੁਲ ਜੀ।